ਇਹ ਜਿਹੜੀ ਇਹ sunanda sharma ਨਾਮ ਦੀ ਜਨਾਨੀ ਹੈ ਨਾ, ਇਹ ਉਹ ਸ਼ੈ ਹੈ ਜਿਹਨੂੰ ਤੁਸੀਂ ਹਲੇ ਚੰਗੀ ਤਰ੍ਹਾਂ ਜਾਣਿਆ ਨਹੀਂ।
ਰਜਨੀ ਫਿਲਮ ਜਿਹੜੀ ਸੀ ਕਾਫੀ ਚਰਚਾ ਦੇ ਵਿੱਚ ਰਹੀ ਆ, ਉਹ ਫਿਲਮ ਵੀ ਪਿੰਕੀ ਧਾਲੀਵਾਲ ਨੇ ਕਰਵਾਈ।
ਹੂੰ
ਪਿੰਕੀ ਧਾਲੀਵਾਲ ਦਾ ਜਿਹੜਾ ਕਿਰਦਾਰ ਆ, ਪਿਛਲੇ ਲੰਬੇ ਸਮੇਂ ਤੋਂ ਲੋਕ ਜਾਣਦੇ ਆ, ਬਹੁਤ ਵਧੀਆ ਆ।
ਫਿਰ ਤੁਸੀਂ ਕਿਉਂ ਜਿਸਮਾਂ ਦੀ ਨਿਲਾਮੀ ਕਰਕੇ, ਡਾਇਰੈਕਟਰ ਪ੍ਰੋਡਿਊਸਰ ਨਾਲ ਆਪਣੀ ਸੈਟਿੰਗਸ ਕਰਕੇ ਫਿਰ ਤੁਸੀਂ ਸਿੰਗਰ ਬਣਦੀਆਂ ਹੋ ਜਾਂ ਐਕਟਰ ਬਣਦੀਆਂ ਹੋ ਜਾਂ ਮਾਡਲਸ ਬਣਦੀਆਂ ਹੋ? ਕਿਉਂਕਿ ਤੁਹਾਨੂੰ ਪਤਾ ਹੁੰਦਾ ਤੁਹਾਡੇ ਵਿੱਚ ਕੁਆਲਿਟੀ ਨਹੀਂ ਹੈ ਤਾਂ ਤੁਸੀਂ ਗੰਦੇ ਕੰਮ ਕਰਕੇ।
ਪਿੰਕੀ ਧਾਲੀਵਾਲ ਨੇ ਇੱਥੇ ਕੋਠੀ ਪਾ ਕੇ ਦਿੱਤੀ ਸੀ sunanda sharma ਨੂੰ।
ਹੂੰ
sunanda sharma ਮਹਿੰਗੇ ਤੋਂ ਮਹਿੰਗੀਆਂ ਚੀਜ਼ਾਂ ਵਰਤਦੀ ਰਹੀ ਆ। ਕਿ ਜਿਹੜੀਆਂ ਗਾਇਕਾਵਾਂ ਨੇ ਇਹ ਸਮਝੌਤਾ ਕਰਕੇ, ਕੰਪਰੋਮਾਈਜ਼ ਕਰਕੇ ਹੀ ਅੱਗੇ ਆਉਂਦੀਆਂ ਨੇ, ਨਿਰਵਸਤਰ ਹੁੰਦੀਆਂ ਨੇ, ਉਹਨਾਂ ਦੇ ਨਾਲ ਹਮਬਿਸਤਰ ਹੁੰਦੀਆਂ ਨੇ।
ਹੂੰ
ਤਾਂ ਉਹਨੇ ਇੱਥੋਂ ਤੱਕ ਵੀ ਕਿਹਾ ਕਿ ਇਹਨਾਂ ਨੂੰ ਇਦੋਂ ਤਾਂ ਚੰਗਾ ਵੇਸ਼ਵਾ ਬਣ ਜਾਣਾ ਚਾਹੀਦਾ। ਤੇ ਇਹ ਬੀਬੀ ਵੈਸੇ ਤਾਂ ਜਦੋਂ ਵੀ ਬੋਲਦੀ ਆ ਕੁਝ ਨਾ ਕੁਝ ਇਸ ਤਰ੍ਹਾਂ ਦਾ ਗਲਤ ਬੋਲਦੀ ਆ। ਇਸ ਬੀਬੀ ਨੂੰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ। ਸਾਰਿਆਂ ਨੂੰ ਆਪਾਂ ਇੱਕੋ ਰੱਸੇ ਦੇ ਨਾਲ ਨਹੀਂ ਬੰਨ੍ਹ ਸਕਦੇ, ਸਾਰਿਆਂ ਨੂੰ ਚਰਿੱਤਰਹੀਣ ਨਹੀਂ ਦੱਸ ਸਕਦੇ।
ਸਤਿ ਸ਼੍ਰੀ ਅਕਾਲ, Nirpakh Post ਦੇ ਨਾਲ ਤੁਸੀਂ ਜੁੜੇ ਹੋ ਤਾਂ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਜਿਹੜਾ ਕਿ ਅਸੀਂ ਮੁੱਦਾ ਛੇੜ ਰਹੇ ਹਾਂ, ਉਹ ਪਿਛਲੇ ਦਿਨਾਂ ਤੋਂ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ, sunanda sharma ਵਰਸਸ pinki dhaliwal। sunanda sharma ਦੇ ਵੱਲੋਂ ਪੋਸਟ ਜਿਹੜੀ ਕਿ ਵਾਇਰਲ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਲਗਾਤਾਰ ਜਿਹੜਾ ਕਿ ਉਸ ਦੇ ਉੱਪਰ ਸੋਸ਼ਲ ਮੀਡੀਆ, ਮੇਨਸਟ੍ਰੀਮ ਮੀਡੀਆ ਸਾਰਾ ਕਿ ਖਬਰਾਂ ਦਿੰਦੇ ਨੇ। ਪਰ ਸਾਡੇ ਨਾਲ ਸੀਨੀਅਰ ਪੱਤਰਕਾਰ Kulwant singh gagadpuri ਮੌਜੂਦ ਨੇ, ਅਸੀਂ ਇਹਨਾਂ ਦੇ ਨਾਲ ਚਰਚਾ ਕਰਾਂਗੇ ਇਸ ਵਿਸ਼ੇ ਨੂੰ ਲੈ ਕੇ। ਜੀ ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਕੁ ਜਾਣਦੇ ਹੋ ਪਿੰਕੀ ਧਾਲੀਵਾਲ ਬਾਰੇ, sunanda sharma ਬਾਰੇ?
ਪਿੰਕੀ ਧਾਲੀਵਾਲ ਮੇਰੇ ਬਹੁਤ ਕਰੀਬੀ ਦੋਸਤ ਨੇ, ਕਈ ਸਾਲਾਂ ਤੋਂ ਅਸੀਂ ਮਤਲਬ ਇਕੱਠੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਵਿੱਚ ਉਹਨਾਂ ਦਾ ਮਿਊਜ਼ਿਕ ਚੱਲਦਾ ਸੀ ਤੇ ਅਸੀਂ ਜਿਹੜੇ ਰਾਜਸਥਾਨ ਦੇ ਵਿੱਚ ਕਈ ਪ੍ਰੋਗਰਾਮ ਕਰਾਏ, ਅੰਬਾਲਾ ਦੇ ਵਿੱਚ ਅਸੀਂ ਪ੍ਰੋਗਰਾਮ ਕਰਵਾਏ, ਕਈ ਪ੍ਰੋਗਰਾਮ ਜਿਹੜੇ ਅਸੀਂ ਰਲ ਕੇ ਕੀਤੇ।
ਜੀ ਜੀ। ਹੂੰ
ਤੇ ਪਿੰਕੀ ਧਾਲੀਵਾਲ ਜਿਹੜੇ ਆਮ ਸਿੰਗਰ ਹੈ, ਉਹ ਜਿਹੜੇ ਮਤਲਬ ਅੱਜ ਜਿਹੜੇ ਚੋਟੀ ਤੇ ਪਹੁੰਚੇ ਹੋਏ ਸਿੰਗਰ ਆ, ਉਹ ਵੀ ਬਹੁਤ ਸਤਿਕਾਰ ਕਰਦੇ ਨੇ।
ਹੂੰ
ਇੱਥੋਂ ਤੱਕ ਕਿ ਭਗਵੰਤ ਮਾਨ ਦੇ ਨਾਲ ਵੀ ਉਹਨਾਂ ਦਾ ਜਿਹੜਾ ਵਧੀਆ ਯਾਰਾਨਾ ਸੀ। ਜਦੋਂ ਅਸੀਂ ਅੰਬਾਲੇ ਪ੍ਰੋਗਰਾਮ ਕਰਵਾਇਆ ਸੀ ਤਾਂ ਭਗਵੰਤ ਮਾਨ ਉੱਥੇ ਐਜ਼ ਅ ਐਂਕਰ ਪਹੁੰਚੇ ਸੀ, ਤਾਂ ਉਹ ਪਿੰਕੀ ਧਾਲੀਵਾਲ ਦੇ ਕਹਿਣ ਤੇ ਅਸੀਂ ਸਿਰਫ ਜਿਹੜਾ ਉਹਨਾਂ ਨੂੰ ਲਿਫਾਫੇ 'ਚ ਪਾ ਕੇ ਜੋ ਪੈਸੇ ਦੇ ਦਿੱਤੇ ਉਹ ਹੀ ਉਹਨਾਂ ਨੇ ਲਏ ਸੀ।
ਹੂੰ
ਪੈਸੇ ਸਾਡੇ ਤੋਂ ਕਿਸੇ ਵੀ ਸਿੰਗਰ ਨੇ ਨਹੀਂ ਸੀ ਲਏ ਔਰ ਭਗਵੰਤ ਮਾਨ ਨੇ ਵੀ ਨਹੀਂ ਸੀ ਲਏ।
ਹੂੰ
ਸਾਰਾ ਉਹਨਾਂ ਦਾ ਬਹੁਤ ਵਧੀਆ ਸਤਿਕਾਰ ਆ। ਪਰ ਜਦੋਂ ਦੀ ਇਹ ਚੀਜ਼ ਸੁਣੀ ਆ, ਜਿਹੜੀਆਂ ਖਬਰਾਂ sunanda sharma ਦੀਆਂ ਆ ਰਹੀਆਂ ਆ, ਤਾਂ ਇੱਥੇ ਯਕੀਨ ਜਿਹਾ ਨਹੀਂ ਹੁੰਦਾ, ਕਿਉਂਕਿ ਉਹਨਾਂ ਨੇ ਤਾਂ ਲੋਕਾਂ ਨੂੰ ਜਿਹੜਾ ਫਰਸ਼ ਤੋਂ ਚੁੱਕ ਕੇ ਅਰਸ਼ ਤੇ ਪਹੁੰਚਾਇਆ।
ਹੂੰ ਹੂੰ
ਬੜੇ ਬੜੇ ਸਿੰਗਰ ਜਿਹੜੇ ਅਣਘੜਤ ਸਿੰਗਰ ਸੀ, ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ, ਆਵਾਜ਼ ਚੰਗੀ ਸੀ, ਉਹਨਾਂ ਨੂੰ ਤਿਆਰ ਕਰ ਕਰਕੇ ਉਹਨਾਂ ਨੂੰ ਮਿਊਜ਼ਿਕ ਸਿਖਾ ਕੇ ਉਹਨਾਂ ਨੇ ਅੱਗੇ ਲਿਆਂਦਾ। ਅਮਰ ਆਡੀਓ ਦੇ ਨਾਲ ਇਹਨਾਂ ਨੇ ਸ਼ੁਰੂਆਤ ਕੀਤੀ ਸੀ, ਅਮਰ ਆਡੀਓ ਕੰਪਨੀ ਦੇ ਨਾਲ। ਤੇ ਉਸ ਤੋਂ ਬਾਅਦ ਇਹਨਾਂ ਨੇ ਕਈ ਫਿਲਮਾਂ ਵੀ ਬਣਾਈਆਂ। ਹੁਣ ਇੱਕ ਰਜਨੀ ਫਿਲਮ ਜਿਹੜੀ ਸੀ ਕਾਫੀ ਚਰਚਾ ਦੇ ਵਿੱਚ ਰਹੀ ਆ, ਉਹ ਫਿਲਮ ਵੀ ਪਿੰਕੀ ਧਾਲੀਵਾਲ ਨੇ ਕਰਵਾਈ।
ਹੂੰ
ਪਿੰਕੀ ਧਾਲੀਵਾਲ ਦਾ ਜਿਹੜਾ ਕਿਰਦਾਰ ਆ, ਪਿਛਲੇ ਲੰਬੇ ਸਮੇਂ ਤੋਂ ਲੋਕ ਜਾਣਦੇ ਆ, ਬਹੁਤ ਵਧੀਆ ਆ। ਔਰ ਇਹ ਸੁਣ ਕੇ ਬੜਾ ਮੈਨੂੰ ਤਾਂ ਅਚਰਜ ਹੋਇਆ। ਮੈਂ ਅੱਜ ਫੋਨ ਵੀ ਕਰ ਰਿਹਾ ਸੀ, ਫੋਨ ਉਹਨਾਂ ਦਾ ਬੰਦ ਆ ਰਿਹਾ ਸੀਗਾ।
ਹੂੰ
ਤਾਂ ਬਾਕੀ ਅਸੀਂ ਕੋਈ ਇਹ ਨਹੀਂ ਕੋਈ ਫੈਸਲਾ ਨਹੀਂ ਦੇ ਸਕਦੇ, ਜੱਜਮੈਂਟਲ ਹੋ ਕੇ ਨਹੀਂ ਕਹਿ ਸਕਦੇ।
ਹੂੰ
ਹੋ ਸਕਦਾ ਕੋਈ ਜਿਹੜੀ ਗੜਬੜ ਹੋਈ ਹੋਵੇ, ਪਰ ਪਿੰਕੀ ਧਾਲੀਵਾਲ ਬਾਰੇ ਜਿੰਨਾ ਕੁ ਮੈਂ ਜਾਣਦਾ, ਉਹ ਇੱਕ ਬਹੁਤ ਵਧੀਆ ਇਨਸਾਨ ਆ।
ਪਰ ਪਰ sunanda sharma ਦੇ ਵੱਲੋਂ ਦਾ ਪੋਸਟ ਪਾ ਕੇ ਇਹ ਲਿਖਿਆ ਗਿਆ ਕਿ ਮੈਂ ਮੰਗਣ ਦੇ ਬਰੋਬਰ ਆ ਗਈ ਹਾਂ, ਮੈਂ ਤਰਸਯੋਗ ਹਾਲਾਤਾਂ ਤੇ ਆ ਗਈ ਹਾਂ, ਅਜਿਹਾ ਕੁਝ ਸਾਹਮਣੇ ਆਇਆ। ਉਸ ਤੋਂ ਬਾਅਦ ਇੱਕ ਪੋਸਟ ਅੱਜ ਹੋਰ ਵਾਇਰਲ ਹੁੰਦੀ ਆ, ਅਜਿਹਾ ਕੁਝ ਜਿਹੜਾ ਕਿ ਸਾਹਮਣੇ ਆਉਂਦਾ। ਇਸ ਦੇ ਵਿੱਚ ਹੀ ਨੈਨਸੀ ਗਰੇਵਾਲ ਦੀ ਐਂਟਰੀ ਹੋ ਜਾਂਦੀ ਹੈ ਇਹਨਾਂ ਮੁੱਦਿਆਂ ਦੇ ਵਿੱਚ।
ਨੈਨਸੀ ਗਰੇਵਾਲ ਨੇ ਬੋਲਿਆ ਉਹਦੇ 'ਚ, ਜਿਹੜਾ ਮੈਂ ਵੀ ਸੁਣਿਆ ਆ ਕਿ ਪਿੰਕੀ ਧਾਲੀਵਾਲ ਨੇ ਇੱਥੇ ਕੋਠੀ ਪਾ ਕੇ ਦਿੱਤੀ ਸੀ sunanda sharma ਨੂੰ।
ਹੂੰ
sunanda sharma ਮਹਿੰਗੇ ਤੋਂ ਮਹਿੰਗੀਆਂ ਚੀਜ਼ਾਂ ਵਰਤਦੀ ਰਹੀ ਆ।
ਹੂੰ
ਔਰ ਅੱਜ ਜਿਹੜਾ ਇਹ ਮੁੱਦਾ ਉੱਠਣਾ, ਇਹ ਜਿਹੜਾ ਆ, ਇਹ ਇਹਦੇ ਪਿੱਛੇ ਕੁਝ ਗੱਲ ਹੋਰ ਹੈ।
ਹੂੰ ਹੂੰ
ਇੱਥੋਂ ਤੱਕ ਕਿਹਾ ਜਾਂਦਾ ਕਿ ਉਹ ਆਪਣੇ ਭੈਣ ਦੇ ਬੇਟੇ ਨੂੰ ਰਿਸ਼ਤਾ ਕਰਵਾਉਂਦੇ ਸੀ ਪਿੰਕੀ ਧਾਲੀਵਾਲ।
ਹੂੰ
ਕੁਝ ਲੋਕ ਕਹਿੰਦੇ ਆ ਕਿ ਜਿਹੜਾ ਪਿੰਕੀ ਧਾਲੀਵਾਲ ਦਾ ਬੇਟਾ ਆ, ਇਹ ਜਿਹੜਾ ਆ, ਇਹ ਉਹਦੇ ਵਾਸਤੇ ਰਿਸ਼ਤਾ ਕਰਨਾ ਚਾਹੁੰਦੀ ਸੀ, ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ, ਪਰ ਬਾਅਦ ਚ ਉਹ ਮੁੱਕਰ ਗਏ।
ਹੂੰ ਜੀ
ਕਈ ਤਰ੍ਹਾਂ ਦੀਆਂ ਜਿਹੜੀਆਂ ਚਰਚਾਵਾਂ ਨੇ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ। ਹੁਣ ਅਸਲ ਕਹਾਣੀ ਤਾਂ ਤਾਂ ਪਤਾ ਲੱਗੇਗੀ ਜੇ ਪਿੰਕੀ ਧਾਲੀਵਾਲ ਨੂੰ ਮਿਲਦੇ ਹਾਂ ਜਾਂ sunanda sharma ਦੀ ਗੱਲਬਾਤ ਸੁਣਦੇ ਹਾਂ।
ਹੂੰ
ਅਜੇ ਤੱਕ ਉਹਨਾਂ ਨਾਲ ਸੰਪਰਕ ਨਹੀਂ ਹੋਇਆ। ਪਰ ਨੈਨਸੀ ਗਰੇਵਾਲ ਦੀ ਜਿਹੜੀ ਤੁਸੀਂ ਵੀ ਵੀਡੀਓ ਸੁਣੀ ਆ, ਉਹਦੇ 'ਚ ਉਹਨੇ ਬੜੀਆਂ ਇਤਰਾਜ਼ਯੋਗ ਗੱਲਾਂ ਕਹੀਆਂ ਨੇ।
ਹੂੰ
ਨੈਨਸੀ ਗਰੇਵਾਲ ਦਾ ਕਿਰਦਾਰ ਕਿਹੋ ਜਿਹਾ, ਉਹ ਵੀ ਆਪਾਂ ਸਾਰੇ ਜਾਣਦੇ ਹਾਂ। ਔਰ ਉਹਨੇ ਜਿਹੜੇ ਗਾਇਕਾਂ ਬਾਰੇ, ਜਿਹੜੀਆਂ ਸਾਡੀਆਂ ਭੈਣਾਂ ਗਵਾ ਰਹੀਆਂ ਨੇ, ਉਹਨਾਂ ਬਾਰੇ ਬਹੁਤ ਗਲਤ ਜਿਹੜੀ ਆ ਸ਼ਬਦਾਵਲੀ ਵਰਤੀ ਆ। ਉਹਨਾਂ ਨੇ ਕਿਹਾ ਕਿ ਜਿਹੜੀਆਂ ਗਾਇਕਾਵਾਂ ਨੇ, ਇਹ ਸਮਝੌਤਾ ਕਰਕੇ, ਕੰਪਰੋਮਾਈਜ਼ ਕਰਕੇ ਹੀ ਅੱਗੇ ਆਉਂਦੀਆਂ ਨੇ, ਨਿਰਵਸਤਰ ਹੁੰਦੀਆਂ ਨੇ, ਉਹਨਾਂ ਦੇ ਨਾਲ ਹਮਬਿਸਤਰ ਹੁੰਦੀਆਂ ਨੇ।
ਹੂੰ
ਤਾਂ ਉਹਨੇ ਇੱਥੋਂ ਤੱਕ ਵੀ ਕਿਹਾ ਕਿ ਇਹਨਾਂ ਨੂੰ ਇਦੋਂ ਤਾਂ ਚੰਗਾ ਵੇਸਵਾ ਬਣ ਜਾਣਾ ਚਾਹੀਦਾ।
ਹੂੰ
ਇਹ ਬਿਲਕੁਲ ਬੀਬੀ ਗੱਲ ਗਲਤ ਹੈ ਜਿਹੜੀ ਤੁਸੀਂ ਕਰ ਰਹੇ ਹੋ। ਸਾਰੀਆਂ ਜਿਹੜੀਆਂ ਸਿੰਗਰ ਨੇ ਉਹ ਕੰਪਰੋਮਾਈਜ਼ ਕਰਕੇ ਨਹੀਂ ਆਉਂਦੀਆਂ, ਆਪਣੇ ਗੁਣ ਦੇ ਨਾਲ ਕੋਈ ਅੱਗੇ ਆਉਂਦਾ ਆ।
ਹੂੰ
ਕੰਪਰੋਮਾਈਜ਼ ਕਰਕੇ ਜੇ ਅੱਗੇ ਆਉਂਦੇ ਹੁੰਦੇ ਤਾਂ ਲੋਕ ਪਤਾ ਨਹੀਂ ਕਿੰਨੇ ਕੁ ਤੁਰੇ ਫਿਰਦੇ ਆ। ਸਾਰੇ ਲੋਕ ਕਾਮਯਾਬ ਨਹੀਂ ਹੁੰਦੇ, ਆਪਣੇ ਗੁਣ ਦੇ ਨਾਲ ਕਾਮਯਾਬ ਹੁੰਦੇ ਨੇ। ਜੇ ਉਹਨੇ ਇੱਥੇ ਵੀ ਇਹ ਵੀ ਕਿਹਾ ਕਿ ਜਿਹੜੀਆਂ ਐਕਟਰੈਸ ਨੇ, ਅਗਰ ਐਕਟਰੈਸ ਸਾਰੀਆਂ ਹੀ ਕੰਪਰੋਮਾਈਜ਼ ਕਰਕੇ ਆਉਂਦੀਆਂ ਨੇ ਤਾਂ ਦੇਖੋ ਹੁਣ ਤੁਸੀਂ ਕਿੰਨੇ ਨਾਮੀ ਐਕਟਰ ਨੇ, ਸ਼ਤਰੂਘਨ ਸਿਨਹਾ ਵਰਗੇ, ਜਿਨ੍ਹਾਂ ਦੀਆਂ ਬੇਟੀਆਂ ਅੱਗੇ ਆਈਆਂ ਨੇ, ਉਹ ਕੀ ਕੰਪਰੋਮਾਈਜ਼ ਕਰਕੇ ਆਈਆਂ ਨੇ?
ਹੂੰ
ਬਿਲਕੁਲ ਬਕਵਾਸ ਹੈ। ਤੇ ਇਹ ਬੀਬੀ ਵੈਸੇ ਤਾਂ ਜਦੋਂ ਵੀ ਬੋਲਦੀ ਆ, ਕੁਝ ਨਾ ਕੁਝ ਇਸ ਤਰ੍ਹਾਂ ਦਾ ਗਲਤ ਬੋਲਦੀ ਆ। ਇਸ ਬੀਬੀ ਨੂੰ ਬੋਲਣ ਤੋਂ ਪਹਿਲਾਂ ਸੋਚਣਾ ਚਾਹੀਦਾ। ਸਾਰਿਆਂ ਨੂੰ ਆਪਾਂ ਇੱਕੋ ਰੱਸੇ ਦੇ ਨਾਲ ਨਹੀਂ ਬੰਨ੍ਹ ਸਕਦੇ, ਸਾਰਿਆਂ ਨੂੰ ਚਰਿੱਤਰਹੀਣ ਨਹੀਂ ਦੱਸ ਸਕਦੇ। ਜਿਹਦੀ ਆਵਾਜ਼ 'ਚ ਦਮ ਹੈ, ਜਿਹਨੂੰ ਜਿਹਦੀ ਗਾਇਕੀ ਦੇ ਵਿੱਚ ਦਮ ਆ, ਉਹ ਹੀ ਅੱਗੇ ਆਉਂਦਾ ਆ। ਔਰ ਇੱਥੇ ਜਦੋਂ ਉਹ ਗੱਲ ਕਰ ਰਹੀ ਆ ਕੰਪਰੋਮਾਈਜ਼ ਦੀ, ਤੇ ਇੱਥੇ ਨਾਲੋਂ ਨਾਲ ਅਸਿੱਧੇ ਤੌਰ ਤੇ ਉਹ ਪਿੰਕੀ ਧਾਲੀਵਾਲ ਦੇ ਉੱਤੇ ਵੀ ਉਂਗਲ ਚੱਕ ਰਹੀ ਆ, ਕਿਉਂਕਿ ਉਹ ਇਹ ਕਹਿ ਰਹੀ ਹੈ ਕਿ ਪਹਿਲਾਂ ਇਹ ਕੰਪਰੋਮਾਈਜ਼ ਕੀਤਾ ਇਹਨੇ ਤੇ ਫਿਰ ਅੱਗੇ ਆਈ। ਹਾਲਾਂਕਿ ਪਿੰਕੀ ਧਾਲੀਵਾਲ ਨੂੰ ਉਹ ਇੱਥੋਂ ਤੱਕ ਸੁਣਿਆ ਕਿ ਉਹ ਪਾਪਾ ਕਹਿੰਦੀ ਸੀ, ਕਿਉਂਕਿ ਉਹ ਉਹਦੇ ਮੁੰਡੇ ਦੇ ਨਾਲ ਰਿਸ਼ਤੇ ਦੀ ਗੱਲ ਚੱਲਦੀ ਰਹੀ, ਉਹਦੇ ਭਾਂਜੇ ਦੇ ਨਾਲ ਗੱਲ ਚੱਲਦੀ ਰਹੀ।
ਹੂੰ
ਤਾਂ ਇਹ ਜਿਹੜੀਆਂ ਬੀਬੀ ਨੈਨਸੀ ਗਰੇਵਾਲ ਦੀਆਂ ਜਿਹੜੀਆਂ ਵੀਡੀਓ ਨੇ, ਭਾਵੇਂ ਇਹਨੂੰ ਵਿਊ ਬਹੁਤ ਮਿਲ ਰਹੇ ਨੇ ਕਿਉਂਕਿ ਉਹ ਬੋਲਦੀ ਇਸੇ ਕਰਕੇ ਕਿ ਉਹਨੂੰ ਵਿਊ ਜ਼ਿਆਦਾ ਮਿਲਣ, ਲੇਕਿਨ ਉਹਦੀਆਂ ਜਿਹੜੀਆਂ ਗੱਲਾਂ ਦੇ ਵਿੱਚ ਕੁਛ ਵੀ ਸੱਚਾਈ ਨਹੀਂ ਹੁੰਦੀ, ਬਕਵਾਸ ਤੋਂ ਇਲਾਵਾ ਉਹ ਕੁਛ ਨਹੀਂ ਬੋਲਦੀ। ਇਸ ਕਰਕੇ ਬੀਬੀ ਨੈਨਸੀ ਗਰੇਵਾਲ ਦੀਆਂ ਜਿਹੜੀਆਂ ਵੀਡੀਓ ਨੇ, ਆਪਾਂ ਉਹਦੇ ਤੇ ਬਹੁਤਾ ਵਿਸ਼ਵਾਸ ਨਹੀਂ ਕਰਦੇ।
ਕੀ ਇਹਦਾ ਜਿਹੜਾ ਆਪਾਂ ਇਹ ਮਸਲਾ ਨਵਾਂ ਆਇਆ ਹੈਗਾ, ਹਾਲਾਂਕਿ ਨਵਾਂ ਨਹੀਂ ਹੈਗਾ, ਇਸ ਤੋਂ ਪਹਿਲਾਂ ਵੀ ਜਿਹੜੇ ਕਿ ਪੁਰਾਣੇ ਗਾਇਕਾਂ ਦੇ ਵਿੱਚ ਵੀ ਦੁਫਾੜ ਹੁੰਦੇ ਰਹੇ ਨੇ, ਪੁਰਾਣੇ ਜਿਹੜੇ ਡਾਇਰੈਕਟਰ ਹੁੰਦੇ ਸੀ ਜਾਂ ਮਿਊਜ਼ਿਕ ਕਰਦੇ ਹੁੰਦੇ ਸੀ ਉਹਨਾਂ ਦੇ ਵਿੱਚ ਵੀ ਦੁਫਾੜ ਹੁੰਦੇ ਰਹੇ ਨੇ। ਕੀ ਅੱਜ ਦੀ ਖਬਰ ਸਭ ਤੋਂ ਵੱਡੀ ਇਹੀ ਮੰਨੀਏ ਕਿ sunanda sharma ਵਰਸਸ pinki dhaliwal?
ਇਸ ਟਾਈਮ ਜਿਹੜੀ ਹੈ, ਇਸ ਟਾਈਮ ਭਖ ਰਹੀ ਖਬਰ ਆ, ਉਹ ਤਾਂ ਇਹੀ ਆ।
ਹੂੰ
ਭਾਵੇਂ ਇਹਦੇ 'ਚ ਸੱਚਾਈ ਦਾ ਸਾਨੂੰ ਕੁਛ ਨਹੀਂ ਪਤਾ ਕਿੰਨੀ ਸੱਚਾਈ ਆ, ਕੀ ਹੈ। ਆਪਾਂ ਮੈਂ ਪਹਿਲਾਂ ਵੀ ਕਿਹਾ ਕਿ ਜੱਜਮੈਂਟਲ ਹੋ ਕੇ ਕੋਈ ਆਪਾਂ ਗੱਲ ਨਹੀਂ ਕਰ ਸਕਦੇ, ਲੇਕਿਨ ਜਿੰਨਾ ਕੁ ਮੈਂ ਜਾਣਦਾ ਕਿ ਪਿੰਕੀ ਧਾਲੀਵਾਲ ਇਸ ਤਰ੍ਹਾਂ ਕਿਸੇ ਦੇ ਨਾਲ ਨਜਾਇਜ਼ ਨਹੀਂ ਕਰ ਸਕਦਾ ਕਿ ਮੈਨੂੰ ਰੋਟੀ ਜੋਗੀ ਤਾਂ ਛੱਡ ਦਿਓ।
ਹੂੰ ਹੂੰ
ਹਾਲਾਂਕਿ ਉਹਨਾਂ ਨੇ ਲੋਕਾਂ ਨੂੰ ਬਣਾਇਆ, ਕਿੰਨੇ ਸਾਲਾਂ ਤੋਂ ਪਿੰਕੀ ਧਾਲੀਵਾਲ, ਕੁਲਦੀਪ ਮਾਣਕ ਵਰਗੇ ਲੋਕ ਜਿਹੜੇ ਅਮਰ ਆਡੀਓ ਦੇ ਵਿੱਚ ਆਉਂਦੇ ਰਹੇ ਔਰ ਚੰਗੇ ਚੰਗੇ ਨਾਮੀ ਸਿੰਗਰਾਂ ਨੂੰ ਉਹਨਾਂ ਨੇ ਪ੍ਰਮੋਟ ਕੀਤਾ ਆ ਜਿਹੜੇ ਅੱਗੇ ਵਧੇ ਨੇ।
ਹੂੰ
ਤਾਂ ਇਹ ਗੱਲ ਬਿਲਕੁਲ ਵੀ ਮੰਨਣ ਵਾਲੀ ਨਹੀਂ ਹੈ ਕਿ ਉਹ ਜਿਹੜਾ ਉਹਨੂੰ ਵਰਤ ਕੇ ਕਮਾਈ ਕਰਦੇ ਰਹੇ, ਇਹ ਗਲਤ ਗੱਲ ਬਿਲਕੁਲ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਹੀ ਤਹਿਤ ਜਿਹੜੇ ਕਿ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਮੁੱਦੇ ਉੱਠਦੇ ਨੇ, ਵੱਖ-ਵੱਖ ਜਗ੍ਹਾਵਾਂ ਤੋਂ ਮੁੱਦੇ ਉੱਠਦੇ ਨੇ, ਵੱਖ-ਵੱਖ ਵਿਸ਼ਿਆਂ ਦੇ ਨਾਲ ਸੰਬੰਧ ਰੱਖਦੇ ਮੁੱਦੇ ਉੱਠਦੇ ਨੇ, ਅਸੀਂ ਉਹਨਾਂ ਦੇ ਉੱਪਰ ਗੌਰ ਕਰਦੇ ਹਾਂ ਤੇ ਇਸੇ ਤਰ੍ਹਾਂ ਹੀ ਗੌਰ ਕਰਦੇ ਰਹਾਂਗੇ। ਤੁਸੀਂ ਜੁੜੇ ਰਹਿਣਾ nirpakh post ਦੇ ਨਾਲ।